ਹੋ ਕਾਹਤੋਂ ਲੈਨੀ ਐ ਪੰਜਾਬ ਨਾਲ ਪੰਗੇ ਦਿੱਲੀਏ, ਰੱਖਦੀ ਕਰਾਈ ਨਿੱਤ ਦੰਗੇ ਦਿੱਲੀਏ। ਲੈਨੀ ਐ ਪੰਜਾਬ ਨਾਲ ਪੰਗੇ ਦਿੱਲੀਏ, ਰੱਖਦੀ ਕਰਾਈ ਨਿੱਤ ਦੰਗੇ ਦਿੱਲੀਏ। ਪੂਤਰੇ ਹੋਏ ਸਾਨਾਂ ਕੋਲੋਂ ਬਚ ਕੇ ਰਹੀਂ, ਇੰਨਾ ਮੂਹਰੇ ਕਿੱਥੇ ਬੈਰੀਗੇਟ ਅੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਭਾਵੇਂ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ, ਜਿਹੜਾ ਉੱਡੇ ਅਸਮਾਨੀ ਉਹਨੂੰ ਲਾਹੁਣਾ ਜਾਣਦੇ। ਅੜੀ ਉੱਤੇ ਆ ਕੇ ਕੱਖ ਵੀ ਨਹੀਂ ਛੱਡਣਾ, ਤਵੀਆਂ ਨਾਲ ਸੜਕਾਂ ਵੀ ਵਾਹੁਣਾ ਜਾਣਦੇ। ਇੱਕਵੀਂ ਸਦੀ ਦੇ ਘੋੜੇ ਲੋਹੇ ਦੇ ਬਣੇ, ਜਿਹੜੇ ਅਰਜਨ ਫੋੜ ਸੜਕਾਂ ਤੇ ਖੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਉਹ ਸ਼ੰਭੂ ਨੂੰ ਬਣਾਈ ਬੈਠੀ ਬਾਰਡਰ ਤੂੰ ਚੀਨ ਦਾ, ਮੁੜਦੇ ਨਹੀਂ ਪਿੱਛੇ ਹੁਣ ਮਸਲਾ ਜ਼ਮੀਨ ਦਾ। ਜਿੰਨਾ ਚਿਰ ਹੱਥ ਤੇਰੇ ਜੁੜਦੇ ਨਹੀਂ, ਓਨਾ ਚਿਰ ਪਿੰਡੇ ਅਸੀਂ ਮੁੜਦੇ ਨਹੀਂ। ਬਦਲੇ ਪੱਗਾਂ ਦੇ ਜਿਹੜੇ ਲਾਹੁੰਦੇ ਟੋਪੀਆਂ, ਬਾਜਾਂ ਵਾਲੇ ਦਿਨ ਪੁੱਤ ਬਾਰਡਰਾਂ ਤੇ ਖੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਹੋ ਕਿੰਨਾ ਚਿਰ ਹੱਕ ਸਾਡੇ ਦੱਬੀ ਰੱਖੇਂਗੀ, ਨਾ ਬਹੁਤਾ ਚਿਰ ਚੱਲਣੀਆਂ ਨੀਤਾਂ ਖੋਟੀਆਂ। ਚੱਲੇ ਦੌਲਤ ਪੂਰੇ ਤੋਂ ਭਰ ਕੇ ਟਰਾਲੀਆਂ, ਤੇਰੀ ਹਿੱਕ ਉੱਤੇ ਖਾਣੀਆਂ ਨੇ ਰਾੜ ਰੋਟੀਆਂ। ਬਾਬੇ ਨਾਨਕ ਦੇ ਫਿਰਦੇ ਆ ਖੇਤ ਖੋਹਣ ਨੂੰ, ਜੋ ਰਲ ਸਰਕਾਰਾਂ ਨਾਲ ਅਬਦਾਲੀ ਖੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਹੋ ਕਾਹਤੋਂ ਲੈਨੀ ਐ ਪੰਜਾਬ ਨਾਲ ਪੰਗੇ ਦਿੱਲੀਏ, ਰੱਖਦੀ ਕਰਾਈ ਨਿੱਤ ਦੰਗੇ ਦਿੱਲੀਏ। ਲੈਨੀ ਐ ਪੰਜਾਬ ਨਾਲ ਪੰਗੇ ਦਿੱਲੀਏ, ਰੱਖਦੀ ਕਰਾਈ ਨਿੱਤ ਦੰਗੇ ਦਿੱਲੀਏ। ਪੂਤਰੇ ਹੋਏ ਸਾਨਾਂ ਕੋਲੋਂ ਬਚ ਕੇ ਰਹੀਂ, ਇੰਨਾ ਮੂਹਰੇ ਕਿੱਥੇ ਬੈਰੀਗੇਟ ਅੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਭਾਵੇਂ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ, ਜਿਹੜਾ ਉੱਡੇ ਅਸਮਾਨੀ ਉਹਨੂੰ ਲਾਹੁਣਾ ਜਾਣਦੇ। ਅੜੀ ਉੱਤੇ ਆ ਕੇ ਕੱਖ ਵੀ ਨਹੀਂ ਛੱਡਣਾ, ਤਵੀਆਂ ਨਾਲ ਸੜਕਾਂ ਵੀ ਵਾਹੁਣਾ ਜਾਣਦੇ। ਇੱਕਵੀਂ ਸਦੀ ਦੇ ਘੋੜੇ ਲੋਹੇ ਦੇ ਬਣੇ, ਜਿਹੜੇ ਅਰਜਨ ਫੋੜ ਸੜਕਾਂ ਤੇ ਖੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਉਹ ਸ਼ੰਭੂ ਨੂੰ ਬਣਾਈ ਬੈਠੀ ਬਾਰਡਰ ਤੂੰ ਚੀਨ ਦਾ, ਮੁੜਦੇ ਨਹੀਂ ਪਿੱਛੇ ਹੁਣ ਮਸਲਾ ਜ਼ਮੀਨ ਦਾ। ਜਿੰਨਾ ਚਿਰ ਹੱਥ ਤੇਰੇ ਜੁੜਦੇ ਨਹੀਂ, ਓਨਾ ਚਿਰ ਪਿੰਡੇ ਅਸੀਂ ਮੁੜਦੇ ਨਹੀਂ। ਬਦਲੇ ਪੱਗਾਂ ਦੇ ਜਿਹੜੇ ਲਾਹੁੰਦੇ ਟੋਪੀਆਂ, ਬਾਜਾਂ ਵਾਲੇ ਦਿਨ ਪੁੱਤ ਬਾਰਡਰਾਂ ਤੇ ਖੜੇ ਨੇ।
ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਹੋ ਕਿੰਨਾ ਚਿਰ ਹੱਕ ਸਾਡੇ ਦੱਬੀ ਰੱਖੇਂਗੀ, ਨਾ ਬਹੁਤਾ ਚਿਰ ਚੱਲਣੀਆਂ ਨੀਤਾਂ ਖੋਟੀਆਂ। ਚੱਲੇ ਦੌਲਤਪੁਰੇ ਤੋਂ ਭਰ ਕੇ ਟਰਾਲੀਆਂ, ਤੇਰੀ ਹਿੱਕ ਉੱਤੇ ਖਾਣੀਆਂ ਨੇ ਰਾੜ ਰੋਟੀਆਂ। ਬਾਬੇ ਨਾਨਕ ਦੇ ਫਿਰਦੇ ਆ ਖੇਤ ਖੋਹਣ ਨੂੰ, ਜੋ ਰਲ ਸਰਕਾਰਾਂ ਨਾਲ ਅਬਦਾਲੀ ਖੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ। ਵਾਰਨਿੰਗ ਤੈਨੂੰ ਮੰਨ ਜਾ ਤੂੰ ਦਿੱਲੀਏ, ਨਹੀਂ ਤਾਂ ਜੱਟਾਂ ਕੋਲੇ ਹੋਰ ਵੀ ਤਰੀਕੇ ਬੜੇ ਨੇ।